ਦੇ ਨਾਲ ਬਹਿ ਕੇ ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ। ਅਸੀਂ ਜਾਣੀਏ, ਸਾਡਾ ਪਰਿਵਾਰ ਆ ਬਸ, ਸਾਡਾ ਕੋਈ ਕਿਸੇ ਨਾਲ ਮਤਲਬ ਨਹੀਂ ਹੈਗਾ।
ਸਾਡੇ ਵਿੱਚ ਕੋਈ ਕਿਸੇ
ਸਾਡੇ 'ਚ ਕੋਈ ਇੰਟਰਫੇਅਰ ਨਾ ਅੱਜ ਤੋਂ ਬਾਅਦ ਕਰੇ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਸਾਡੇ ਤੋਂ ਅੱਜ ਤੋਂ ਬਾਅਦ ਬਾਈਕਾਟ।
ਦੇਖੋ ਹੁਣ ਕਿਰਨਾਂ ਫਿਰ reply ਦੇਣ ਆਈ ਹੈ। ਜੋ ਅੱਜ ਤੋਂ ਮਹੀਨਾ ਕੁ ਪਹਿਲਾਂ ਜਦੋਂ ਕੁੱਕੀ ਆਈ ਸੀਗੀ, ਕੁੱਕੀ ਵੀ ਐਂ ਕਹਿੰਦੀ ਸੀ, ਇਹ ਤਾਂ ਗਰੀਬ ਹੈ, ਇਹ ਤਾਂ ਐਂ ਹੈ, ਇਹ ਤਾਂ ਐਂ ਹੈ। ਉਹੀ ਕੁਝ ਹੁਣ ਨਾਲ ਜਿਹੜੀ ਬੈਠੀ ਆ ਉਹ ਕਰੀ ਜਾਂਦੀ ਹੈ। ਕਿਰਨਾਂ ਇਕੱਲੀ reply ਵੀ ਨਹੀਂ ਦੇ ਸਕਦੀ, ਲੋਕਾਂ ਤੇ ਡਿਪੈਂਡ ਆ ਬਸ reply ਦੇਣ ਵਾਸਤੇ ਵੀ। ਪਹਿਲਾਂ ਕੁੱਕੀ ਕੋਲੇ ਜਾਂਦੀ ਹੁੰਦੀ ਸੀ, ਹੁਣ ਇਹਨਾਂ ਕੋਲੇ ਆ ਜਾਇਆ ਕਰੂਗੀ। ਇਹ ਹੈ ਪਤਾ ਨਹੀਂ ਕੌਣ ਹੈ, ਬੁਢਾਪਾ ਜਿਹਾ।
ਗੱਲ ਤਾਂ ਵੀ ਮੈਂ ਗਲਤ ਵੀ ਮੰਨ ਲੈਂਦੀ ਹਾਂ ਵੀ ਮੈਥੋਂ ਗਲਤੀ ਹੋ ਗਈ, ਮੈਂ ਜਾ ਵੜੀ ਉੱਥੇ, ਮੈਨੂੰ ਨਹੀਂ ਜਾਣਾ ਚਾਹੀਦਾ।
ਗਲਤੀ ਨਹੀਂ ਹੋਈ।
ਠੀਕ ਹੈ ਜੀ।
ਚਲੋ ਜੀ, ਆਂਟੀ ਨੇ ਕਹਿ ਤਾ ਵੀ ਗਲਤੀ ਨਹੀਂ ਹੋਈ, ਚਲੋ ਠੀਕ ਆ ਵੀ ਨਹੀਂ ਹੋਈ ਗਲਤੀ। ਲੋਕ ਤਾਂ ਫੁੱਦੂ ਆ ਸਾਰੇ ਜਿਹੜੇ ਤੁਹਾਨੂੰ ਬੋਲੀ ਜਾਂਦੇ ਆ। ਤੁਸੀਂ ਸਹੀ ਹੋ ਇਕੱਲੇ ਦੁਨੀਆ 'ਚ, ਹੋਰ ਕਿਰਨਾਂ ਹੀ ਸਹੀ ਆ, ਬਾਕੀ ਸਾਰੇ ਫੁੱਦੂ ਆ।
ਗੱਲ ਆ ਬਾਈ, ਜਿਹੜਾ ਤੁਸੀਂ ਕਹਿ ਰਹੇ ਆ ਬਾਈ ਗੋਰੇ ਨੇ ਵੀ 10,000 ਰੁਪਇਆ ਦਿੱਤਾ ਜਾਂ 15 ਦਿੱਤਾ, ਇਹ ਬਾਈ ਗਲਤ ਆ ਗੱਲ। ਬਾਈ ਨੇ ਮੈਨੂੰ ਨਾ 10 ਦਿੱਤਾ, ਨਾ ਮੈਨੂੰ 15 ਦਿੱਤਾ। ਬਾਈ ਵਾਲੇ ਨੇ ਇੱਕ ਤਾਂ ਗੱਡੀ ਭੇਜੀ ਆ ਫੁੱਲ ਟਾਈਪ ਨੂੰ, ਗੋਰੇ ਟਾਇਲ ਵਾਲੇ ਨੇ ਮੈਨੂੰ 50,000 ਦਿੱਤਾ ਜੀ। 50,000 ਦਿੱਤਾ ਬਾਈ, ਨਾ 10 ਦਿੱਤਾ, ਨਾ 15 ਦਿੱਤਾ। ਸੋ ਇਹ ਤੁਸੀਂ ਝੂਠੀਆਂ ਗੱਲਾਂ ਨਾ ਫੈਲਾਓ।
ਐਂ ਘੁਮਾ ਫਿਰਾ ਕੇ ਜਵਾਬ ਦਿੰਦੇ ਹੁੰਦੇ ਆ। ਦੇਖਿਆ ਕਿਰਨਾਂ ਨੇ ਜਵਾਬ ਦਿੱਤਾ ਘੁਮਾ ਕੇ, ਕਿਵੇਂ ਨਾਲ ਵਾਲੀ ਆਂਟੀ ਹੱਸਦੀ ਸੀ ਤੇ ਕਿਵੇਂ ਅੰਕਲ ਹੱਸਦਾ ਸੀ। ਖੱਚਦੀਆਂ ਜਿਹੀਆਂ ਹਾਸੀਆਂ ਹੱਸਦੇ ਆ ਇਹ। ਇਹਨਾਂ ਨੂੰ ਪਤਾ ਵੀ ਅਸੀਂ ਤਾਂ ਬਈ ਘੁਮਾ ਫਿਰਾ ਕੇ ਗੱਲ ਕਰ ਹੀ ਲੈਣੀ ਹੁੰਦੀ ਆ ਲੋਟ। ਹੁਣ ਲੋਕ ਤਾਂ ਸਾਰੇ ਫੁੱਦੂ ਆ, ਲੋਕਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ। ਤੁਸੀਂ ਬਸ ਜੋ ਕਹੀ ਜਾਂਦੇ ਹੋ, ਉਹੀ ਲੋਕ ਤਾਂ ਮੰਨ ਲੈਣਗੇ। ਲੋਕਾਂ ਕੋਲ ਕਿਹੜਾ ਦਿਮਾਗ ਆ, ਇਕੱਲੀ ਕਿਰਨਾਂ ਕੋਲ ਹੀ ਆ ਦਿਮਾਗ। ਕਿਵੇਂ ਜਵਾਬ ਦੇਣਾ ਕਿਰਨਾਂ ਨੂੰ ਹੀ ਪਤਾ, ਬਾਕੀ ਲੋਕਾਂ ਨੂੰ ਕੀ ਪਤਾ ਲੱਗਦਾ ਦੱਸ।
ਕਿਰਨਾ ਭੈਣ ਗਈ ਸੀ, ਜਿੰਨਾ ਉਹਦੇ ਕੋਲ ਪੈਸਾ ਸੀ ਨਾ, ਉਹ ਰਾਸ਼ਨ ਲੈ ਕੇ ਗਈ ਹੈ। ਹੁਣ ਵਿੱਚ ਦਿਖਾ ਰਹੇ ਆ ਵੀ ਦੋ ਡੱਬੇ ਸੀ, ਦੋ ਡੱਬੇ ਨਹੀਂ ਸੀ, ਦੋ ਗੱਡੀਆਂ ਰਾਸ਼ਨ ਦੀਆਂ।
ਹਾਂ, ਚੱਲੂਗੀ। ਪਤਾ ਕੀ ਗੱਲ ਆ?
ਦੋ ਸੀ, ਚਾਰ ਸੀ, ਉਹਨਾਂ ਲੋਕਾਂ ਨੂੰ ਤਾਂ ਜਿਹੜਾ ਕੁਝ ਤੁਸੀਂ ਦਿਖਾਇਆ, ਲੋਕਾਂ ਨੇ ਤਾਂ ਉਹੀ ਦੇਖ ਕੇ ਕਮੈਂਟ ਕਰਨਾ ਨਾ। ਅਸਲ ਗੱਲ ਤਾਂ ਇਹ ਹੈ, ਜਿਹੜੇ ਉੱਥੇ ਬੰਦੇ ਖੜੇ ਸੀ ਉਹ ਰਾਸ਼ਨ ਲੈ ਕੇ, ਉਹ ਬੰਦੇ ਭੈਣ ਚੋ ਰੋਈ ਜਾਂਦੇ ਸੀ, ਹੁਣ ਉਹਨਾਂ ਰੋਣਾ ਵੀ ਨਹੀਂ ਦਿਖਿਆ ਦੱਸ। ਉਹ ਕਹੀ ਜਾਂਦੇ ਸਾਡਾ ਰਾਸ਼ਨ ਭਾਈ ਖਰਾਬ ਹੋਈ ਜਾਂਦਾ, ਸਾਡਾ ਰਾਸ਼ਨ ਲੈ ਜਾਓ ਭਰ ਕੇ ਨਾਲ, ਉਹ ਵੀ ਨਹੀਂ ਤੁਸੀਂ ਲਿਜਾ ਸਕਦੇ। ਹੱਥ ਤਾਂ ਤੂੰ ਕਿਸ਼ਤੀ 'ਚ ਜਾਂਦੀ ਨੇ ਆਏਂ ਹੱਥ ਜੋੜ ਕੇ ਸੀ, ਜਿਵੇਂ ਪਤਾ ਨਹੀਂ CM ਬਣ ਗਈ ਹੁੰਦੀ ਹੈ। ਇੰਨੇ ਭੈਣ ਚੋ ਹੰਕਾਰ ਦੇ ਨਾਲ ਹੱਥ ਤੁਸੀਂ ਚੱਕੇ ਸੀ, ਕਿਹੜਾ ਪਤਾ ਨਹੀਂ ਲੱਗਦਾ ਕਿ ਤੁਹਾਡੀ ਬੋਡੀ ਲੈਂਗੁਏਜ ਕੀ ਕਹਿ ਰਹੀ ਹੈ।
ਪਤਾ ਕੀ ਗੱਲ ਆ, ਉਹ ਡੱਬੇ ਵੀ ਮੇਰੇ ਨਹੀਂ ਸੀਗੇ, ਮੈਂ ਨਾ ਬਿਸਕੁਟ ਲੈ ਕੇ ਗਈ ਹਾਂ ਜੀ, ਨਾ ਮੈਂ ਪਾਣੀ ਲੈ ਕੇ ਗਈ ਹਾਂ ਬਈ, ਇਹ ਗੱਲਾਂ ਝੂਠੀਆਂ ਨੇ। ਉਹ ਉਹਨਾਂ ਭੈਣਾਂ ਦਾ
ਆ ਦੇਖਿਆ ਕਿੱਡੀ ਮਹਾਨ ਹੈ ਕਿਰਨਾਂ, ਇੰਨੀ ਮਹਾਨ ਔਰਤ ਹੈ ਯਾਰ, ਇਹਨੂੰ ਤੁਸੀਂ ਸਾਰੇ ਟਰੋਲ ਕਰੀ ਜਾਂਦੇ ਹੋ। ਦੱਸ, ਇਹ ਤਾਂ ਕਹਿੰਦੀ ਮੈਂ ਕੁਝ ਲੈ ਕੇ ਨਹੀਂ ਗਈ। ਇੰਨਾ ਵੱਡਾ ਦਿਲ ਹੈ ਕਿਰਨਾਂ ਦਾ ਤਾਂ ਯਾਰ।
ਇੰਨਾ ਗਿਆਨ ਹੈ ਕਿਰਨਾਂ ਨੂੰ ਯਾਰ, ਦੇਖੋ ਕਿੰਨਾ ਗਿਆਨ ਹੈ ਕਿਰਨਾਂ ਨੂੰ। ਗੱਲ ਘੁਮਾਤੀ ਨਾ, ਐਂ ਗੱਲ ਘੁਮਾ ਦਿੰਦੇ ਆ ਇਹ ਮਿੰਟਾਂ 'ਚ।
ਦੱਸਦਾ ਜੀ ਗੱਲ ਕੀ ਸੀ। ਇਹ ਗੱਲਾਂ ਬਣਾਈਆਂ ਹੋਈਆਂ, ਲੋਕਾਂ ਦਾ ਵਿਊ ਲੈਣ ਦਾ ਤਰੀਕਾ ਕੁਝ ਅਲੱਗ-ਅਲੱਗ ਹੈ।
ਓ ਵਾਹ ਜੀ ਵਾਹ, ਪ੍ਰਧਾਨ ਸਾਹਿਬ ਆ ਗਏ। ਪ੍ਰਧਾਨ ਸਾਹਿਬ ਦੀ ਕਰੋ ਗੱਲ ਹੁਣ, ਸੁਣੋ ਇਹਨਾਂ ਦੀ ਗੱਲਬਾਤ। ਕੀ ਅਸਲ ਗੱਲ ਦੱਸਣੀ ਆ ਲੋਕਾਂ ਨੂੰ। ਲੋਕ ਤਾਂ ਸਾਰੇ ਫੁੱਦੂ ਆ, ਜੋ ਆਪਦੇ ਵਿਊਆਂ ਵਾਸਤੇ ਉਹ ਕਰੀ ਜਾਂਦੇ ਆ। ਅਸੀਂ ਨਹੀਂ ਕਰਦੇ, ਅਸੀਂ ਤਾਂ ਲੋਕ ਸੇਵਾ ਕਰਦੇ ਹਾਂ।
ਬਹੁਤ ਹੈਰਾਨ ਹੋਇਆ, ਮੈਂ ਉੱਥੇ ਖੁਦ ਖੜਾ ਸੀਗਾ, ਮੇਰੀ ਇਹ ਗੱਲ ਹੋ ਚੁੱਕੀ ਸੀਗੀ।
ਸਾਰਿਆਂ ਨੇ ਵੀਡੀਓ ਬਣਾਈਆਂ ਉੱਥੇ, ਕਿਹੜਾ ਬੰਦਾ ਨਹੀਂ
ਕੋਈ ਐਸਾ ਬੰਦਾ ਨਹੀਂ ਜਿਹਨੇ ਵੀਡੀਓ ਨਹੀਂ ਬਣਾਈ। ਇਹ ਆਪਣੇ ਵਿਊ ਲੈਣ ਵਾਸਤੇ ਦਿਖਾਈ ਜਾ ਰਿਹਾ। ਜੇ ਤੇ ਲੰਗਰ ਕਿਸੇ ਨੇ ਲੈ ਕੇ ਜਾਣਾ ਸੀ ਨਾ, ਤੇ ਉਹ ਪਹਿਲੇ ਲੈ ਚਲੇ ਜਾਂਦੇ। ਜਦੋਂ ਅਸੀਂ ਵਿੱਚ ਬਹਿ ਗਏ, ਇਹ ਤਾਂ ਇੱਕ ਡਰਾਮਾਬਾਜ਼ੀ ਕੀਤਾ ਗਿਆ। ਇਹਨਾਂ ਨੂੰ ਭੇਜਿਆ ਗਿਆ ਸੀ ਭੈਣਾਂ ਨੂੰ, ਕੁਝ ਭੈਣਾਂ ਹੋਰ ਸੀ, ਉਹ ਬਹਿ ਗਏ ਵਿੱਚ। ਇਹਨਾਂ ਨੂੰ ਕਹਿੰਦੇ ਵੀ ਤੂੰ ਵੀ ਆ ਜਾ, ਫਿਰ ਆਪਾਂ ਜਾਇਜ਼ਾ
ਇਹ ਤਾਂ ਜਾ ਹੀ ਨਹੀਂ ਸੀ।
ਹਾਂ ਲੋ, ਪ੍ਰਧਾਨ ਸਾਹਿਬ ਨੇ ਕਰਤਾ ਫੈਸਲਾ, ਕਰਤੀ ਸਿਰੇ ਦੀ ਗੱਲ ਪ੍ਰਧਾਨ ਸਾਹਿਬ ਨੇ। ਉਹ ਨਾਲ ਮੈਡਮ ਜੀ ਬੈਠੇ ਆ, ਉਹ ਕਹਿੰਦੇ ਕਿਰਨਾਂ ਤਾਂ ਜਾ ਹੀ ਨਹੀਂ ਰਹੀ ਸੀ। ਉਹ ਤਾਂ ਲੋਕਾਂ ਨੇ ਧੱਕੇ ਨਾਲ ਹੀ ਕਿਰਨਾਂ ਨੂੰ ਕਿਸ਼ਤੀ 'ਚ ਬਿਠਾਤਾ, ਚੱਕ ਕੇ ਬਿਠਾਤਾ। ਹੋਰ ਕੀ ਰਹਿ ਗਈ ਕਿਰਨਾਂ, 5-4 ਕਿਲੋ ਦੀ ਚੱਕ ਕੇ ਕਿਸੇ ਨੇ ਰੱਖਤੀ ਹੋਣੀ ਆ ਕਿਸ਼ਤੀ 'ਚ। ਅਸਲੀ ਗੱਲ ਤਾਂ ਪ੍ਰਧਾਨ ਸਾਹਿਬ ਨੇ ਦੱਸੀ ਹੈ। ਚਲੋ ਅੱਗੇ ਵੀ ਸੁਣਦੇ ਹਾਂ ਇਹਨਾਂ ਦੀ।
ਆਪਾਂ ਲੇਡੀ ਸਮਾਨ ਹੈ, ਆਪਾਂ ਉਹ ਦੇ ਕੇ ਆਉਂਦੇ ਹਾਂ। ਜੇ ਕੋਈ ਆਪਾਂ ਨੂੰ ਉੱਥੇ ਰਾਸ਼ਨ ਦੀ ਜ਼ਰੂਰਤ ਹੋਈ, ਸਾਨੂੰ ਕਾਫੀ ਲੋਕਾਂ ਨੇ ਵੀ ਰਾਸ਼ਨ ਪਹੁੰਚ ਗਿਆ, ਇਸ ਲਈ ਅਸੀਂ ਰੋਜ਼ ਰਾਸ਼ਨ ਨੂੰ ਰੋਕ
ਪ੍ਰਧਾਨ ਸਾਹਿਬ ਦੇ NGO ਦੇ ਬੋਰਡ ਉੱਥੇ ਲੱਗੇ ਹੋਏ ਨੇ ਸਾਰੇ ਪੰਜਾਬ 'ਚ, ਇੰਨੇ ਮਸ਼ਹੂਰ ਹੈ ਇਹਨਾਂ ਦੀ NGO। ਤਾਂ ਕਰਕੇ ਲੋਕ ਇਹਨਾਂ ਨੂੰ ਦੱਸਦੇ ਰਹਿੰਦੇ ਸੀ ਕਾਲ ਕਰਕੇ ਵੀ ਸਾਨੂੰ ਸਮਾਨ ਭੇਜੋ, ਸਾਨੂੰ ਪੈਡ ਦੀ ਜ਼ਰੂਰਤ ਹੈ, ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ। ਇਹ ਕਹਿੰਦੇ ਰਾਸ਼ਨ ਬਹੁਤ ਭੇਜਤਾ ਸੀਗਾ, ਰਾਸ਼ਨ ਦੀਆਂ ਸਾਡੇ ਕੋਲ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਅਸੀਂ ਤਾਂ ਹੀ ਸ਼ੋਅ ਹੀ ਨਹੀਂ ਕੀਤੀਆਂ। ਅਸੀਂ ਇਕੱਲੇ ਪੈਡ ਤੇ ਥੋੜ੍ਹੇ ਜਿਹੇ ਬਿਸਕੁਟ ਲੈ ਕੇ ਗਏ, ਚੱਲ ਵੀ ਚਾਹ ਚੂਹ ਨਾਲ ਖਾ ਲੈਣਗੇ ਬੰਦੇ ਉੱਥੇ। ਬਾਕੀ ਪ੍ਰਧਾਨ ਸਾਹਿਬ ਨੇ ਆਂਟੀ ਨੂੰ ਮਾੜਾ ਜਿਹਾ ਟੱਚ ਕੀਤਾ, ਆਂਟੀ ਉੱਥੇ ਹੀ ਸਟਾਪ ਹੋ ਗਈ। ਇੱਥੋਂ ਪਤਾ ਲੱਗ ਜਾਂਦਾ ਵੀ ਹਾਂ, ਪੂਰਾ ਪਲਾਨ ਹੋਇਆ ਹੋਇਆ ਪਹਿਲਾਂ reply ਦੇਣ ਦਾ, ਕੀ ਕੀ ਕਰਨਾ, ਕੀ ਨਹੀਂ ਕਰਨਾ।
ਤੇ ਜਿਹੜੇ ਬੋਟ ਵਾਲੇ ਬਾਈ, ਉਹਨਾਂ ਨੂੰ ਬਾਈ ਗਲਤ ਨਾ ਬੋਲੋ, ਉਹ ਵਿਚਾਰੇ ਸੇਵਾ ਆਪਦੀ ਤਨੋਂ ਮਨੋਂ ਕਰ ਰਹੇ ਆ।
ਮਨੋਂ ਕਰ ਰਹੇ।
ਬਹੁਤ ਤਨੋਂ ਮਨੋਂ, ਬਾਈਆਂ ਦਾ ਬਹੁਤ ਧੰਨਵਾਦ। ਤੇ ਨਾਲੇ ਉੱਥੇ
ਸਾਲੇ ਚਵਲੋ, ਖੱਚੋ, ਉਹਨਾਂ ਦੀ ਤਾਂ ਕੋਈ ਗੱਲ ਕਰ ਹੀ ਨਹੀਂ ਰਿਹਾ, ਗੱਲ ਤਾਂ ਸਾਰੀ ਤੁਹਾਡੀ ਕਰ ਰਹੇ ਆ। ਜਿਹੜੀਆਂ ਤੁਸੀਂ ਉੱਥੇ ਚਵਲਾਂ ਮਾਰੀਆਂ, ਉੱਥੇ ਦੰਦ ਦੁੰਦ ਜਿਹੇ ਕੱਢ ਕੇ ਆਏ ਆ, ਸਾਰੇ ਉਹਦੀ ਗੱਲ ਕਰਦੇ ਆ। ਬੋਟ ਵਾਲਿਆਂ ਨੂੰ ਤਾਂ ਕੋਈ ਕੁਛ ਕਹਿ ਹੀ ਨਹੀਂ ਰਿਹਾ, ਉਹਨੂੰ ਤੁਸੀਂ ਵਿੱਚੋਂ ਹੀ ਘੜੀਸੀ ਜਾਂਦੇ ਹੋ, ਉਹਦਾ ਸਿੰਪਥੀ ਕਾਰਡ ਆਪਦਾ ਹੀ ਤੁਸੀਂ ਵਿੱਚ ਐਡ ਕਰੀ ਜਾਂਦੇ ਹੋ। ਕੋਈ ਕਾਰਡ ਕੋਈ ਕਿਸੇ ਦਾ ਉਹਨਾਂ ਕੋਲ ਵੀ ਛੱਡ ਦਿਆ ਕਰੋ, ਤੁਸੀਂ ਤਾਂ ਲੋਕਾਂ ਦੇ ਕਾਰਡ ਵੀ ਯੂਜ਼ ਕਰੀ ਜਾਂਦੇ ਹੋ।
ਨਾ ਕਹੀ ਜਾਵੇ ਕਿ ਦੋ ਡੱਬੇ ਬਿਸਕੁਟਾਂ ਦੇ ਸੀ, ਜਦੋਂ ਤੁਸੀਂ ਵਿੱਚ ਦੇਖਿਆ ਨਹੀਂ, ਕੀਤਾ ਨਹੀਂ, ਫਾਲਤੂ ਐਵੇਂ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ। ਬਾਕੀ
ਜਿਹੜਾ ਕੁਝ ਤੁਸੀਂ ਲੋਕਾਂ ਨੂੰ ਦਿਖਾਇਆ, ਲੋਕਾਂ ਨੇ ਤਾਂ ਉਹੀ ਦੇਖ ਕੇ ਕਮੈਂਟ ਕਰਨਾ। ਤੁਹਾਡੀਆਂ ਦੋ ਗੱਡੀਆਂ ਭਰੀਆਂ ਸੀ, ਤੁਸੀਂ ਉਹ ਵੀ ਭਰੀਆਂ ਹੋਈਆਂ ਦਿਖਾਉਣ ਦੇ, ਲੋਕ ਉਹਦੀ ਵੀ ਗੱਲ ਕਰ ਲੈਂਦੇ। ਹੈਂ, ਤੁਹਾਡੇ ਕੋਲ ਹੈ ਜਿੰਨਾ ਕੁਛ ਹੈਗਾ ਸੀ ਬਸ ਠੀਕ ਸੀਗਾ, ਉਹਦੇ ਬਾਰੇ ਤਾਂ ਕੋਈ ਕਹਿ ਹੀ ਨਹੀਂ ਰਿਹਾ ਵੀ ਤੁਹਾਡੇ ਕੋਲ ਸਮਾਨ ਘੱਟ ਸੀ। ਗੱਲ ਤਾਂ ਉਹ ਕਰ ਰਿਹਾ, ਤੁਸੀਂ ਜਿਹੜਾ ਉੱਥੇ ਲੋਕਾਂ ਦਾ ਜਲੂਸ ਕੱਢ ਕੇ ਆਏ ਆ।
ਇੱਕ ਆਹ ਨਾਲ ਵਿਦਵਾਨ ਪਤਾ ਨਹੀਂ ਕਿਹੜਾ ਬਿਠਾਈ ਬੈਠੀ ਆ ਅੱਜ ਇਹ ਮਲੰਗ ਜਿਹਾ ਸਾਨੂੰ।
ਦੇਖੋ, ਮੇਰੀ 7 ਕੁ ਸਾਲ ਦੀ ਮੇਰੀ ਕੁੜੀ ਆ, ਠੀਕ ਆ?
ਹਾਂਜੀ, ਹਾਂਜੀ।
ਅੱਜ ਮੈਂ ਕੁਛ ਕਰਦੀ ਆ, ਮੇਰੀ ਕੁੜੀ ਨੂੰ ਹੈ ਕੋਈ ਸਾਂਭਣ ਵਾਲਾ? ਹੱਥ ਕੱਢ ਕੇ ਕੋਈ ਕਹੂਗਾ ਵੀ ਹਾਂ, ਅਸੀਂ ਕੁੜੀ ਨੂੰ ਸਾਂਭਦੇ।
ਆਹ ਡਰਾਮਾ ਬਸ ਇਹਦੇ ਕੋਲੇ। ਉਦੋਂ ਵੀ ਪਹਿਲਾਂ ਕਰੀ ਜਾਂਦੀ ਸੀ, ਮੈਂ ਕੁਝ ਕਰ ਲੂੰ, ਮੈਂ ਕੁਝ ਕਰ ਲੂੰ। ਜੇ ਕੁਝ ਕਰਨੀ ਆ ਕੱਲ੍ਹ ਕਰਦੀ, ਤੂੰ ਅੱਜ ਕਰ, ਲੋਕਾਂ ਨੇ ਤੇਰੇ ਤੋਂ ਲੈਣਾ ਕੀ ਹੈ? ਜੋ ਗੰਦ ਪਾਇਆ ਤੁਸੀਂ ਲੋਕਾਂ ਨੂੰ ਇਮੋਸ਼ਨਲ ਕਰਦੇ ਹੋ ਦੱਸ ਆ ਕਿ ਜੇ ਮੈਂ ਕੁਝ ਕਰ ਲੂੰਗੀ। ਲੋਕਾਂ ਨੂੰ ਕੀ ਕਰਨਾ, ਕਰੀ ਚੱਲ। ਹੋਰ ਕਿਹੜਾ ਜਿਨ੍ਹਾਂ ਦੇ ਮਾਂ ਪਿਓ ਹੈ ਨਹੀਂ, ਬੱਚੇ ਪਲਦੇ ਨੇ। ਪਹਿਲਾਂ ਜਦੋਂ ਇਹਦੇ ਮੁੰਡੇ ਦਾ ਰੌਲਾ ਪਿਆ, ਮੁੰਡੇ ਨੇ ਗਾਲਾਂ ਕੱਢੀਆਂ, ਉਦੋਂ ਇਹਨੇ ਰੋ ਕੇ ਆਪਦਾ ਕਾਰਡ, ਸਿੰਪਥੀ ਕਾਰਡ ਖੇਡਿਆ। ਹੁਣ ਫੇਰ ਉਹੀ ਕੁਛ ਦੱਸ। ਪਹਿਲਾਂ ਨਾ ਲਿਆ ਕਰੋ ਪੁੱਠੇ ਪੰਗੇ ਤੁਸੀਂ, ਨਾ ਸ਼ੋਅ ਕਰਿਆ ਕਰੋ ਇੰਨਾ। ਉਦੋਂ ਤਾਂ ਭੈਣ ਦਾ ਤੁਹਾਡਾ ਕੈਮਰੇ ਨਹੀਂ ਲੋਟ ਆਉਂਦਾ, ਹੱਗਣਾ ਮੂਤਣਾ ਸਾਰਾ ਕੁਝ ਵਿੱਚ ਹੀ ਚੱਲਦਾ ਹੁੰਦਾ ਕੈਮਰੇ ਦੇ। ਜਦੋਂ ਬਾਅਦ 'ਚ ਲੋਕ ਗੱਲ ਚੱਕ ਲੈਂਦੇ, ਉਦੋਂ ਕਦੇ ਕੁੱਕੀ ਕੋਲੇ ਵਗ ਜਾਂਦੀ ਆ, ਉਹਨਾਂ ਦੋ ਮਲੰਗ ਜਿਹਾ ਭਾਲ ਲਏ ਬਸ, ਇਹਨਾਂ ਮਗਰ ਤੁਰੀ ਫਿਰਦੀ ਰਹਿ, ਮਾਰੀ ਜਾ ਮੱਥਾ।
ਇੱਕ ਆਪਣੇ ਵਿਊ ਪਾਉਣ ਵਾਸਤੇ ਤੁਸੀਂ ਇੰਨਾ ਕੁਛ ਕਰ ਰਹੇ ਹੋ। ਅਰੇ ਡੁੱਬ ਜਾਓ ਯਾਰ, ਸ਼ਰਮ ਕਰੋ ਮਾੜੀ ਮੋਟੀ ਯਾਰ।
ਕਹਿੰਦਾ ਕਿਰਨਾਂ ਨੂੰ ਲਾਹਨਤਾਂ ਪੈ ਗਈਆਂ,
ਲਾਹਨਤਾਂ ਪੈ ਰਹੀਆਂ। ਜੇ ਉਹ ਤਾਂ ਮਿਲਿਆ ਸੀ, ਉਹਦਾ ਭਰਾ ਸੀ, ਇੱਕ ਪਵਿੱਤਰ ਰਿਸ਼ਤੇ ਨੂੰ
ਕੋਈ ਇਨਸਾਨ ਨਹੀਂ ਲਾਹਨਤਾਂ ਪਾਉਂਦਾ। ਇਹ ਕੁਝ ਬੇਵਕੂਫ ਜਿਨ੍ਹਾਂ ਦੀ ਮਾਂ ਭੈਣ ਨਹੀਂ ਹੁੰਦੀ, ਉਹੀ ਕੁਛ ਕਰਦੇ ਆ। ਦੇਖੋ, ਚੰਗੇ ਇਨਸਾਨ ਕਦੇ ਮਾੜੇ ਨੂੰ ਇੰਨਾ ਮਾੜਾ ਵੀ ਨਹੀਂ ਕਹਿੰਦੇ। ਤਾਂ ਫਿਰ ਕਿਰਨਾ ਭੈਣ ਤਾਂ ਬਿਲਕੁਲ ਸੱਚੀ ਸਵਿੱਤਰੀ ਹੈ। ਕੋਈ ਸਾਬਤ ਕਰ।
ਭੈਣ ਚੋ ਲੋਕ ਤਾਂ ਕਹਿ ਹੀ ਨਹੀਂ ਰਹੇ ਕਿਰਨਾ ਸੱਚੀ ਸਵਿੱਤਰੀ ਨਹੀਂ ਹੈਗੀ, ਅਸੀਂ ਤਾਂ ਕਹਿੰਦੇ ਸੱਚੀ ਸਵਿੱਤਰੀ ਹੈਗੀ ਕਿਰਨਾ ਇਕੱਲੀ, ਹੋਰ ਕੋਈ ਸੱਚਾ ਸਵਿੱਤਰਾ ਹੈ ਨਹੀਂ, ਇਕੱਲੀ ਕਿਰਨਾ ਹੀ ਆ ਬਸ ਸੱਚੀ ਸਵਿੱਤਰੀ। ਇਹ ਜੋ ਕਰਦੀ ਹੈ ਦਿਲੋਂ ਕਰਦੀ ਹੈ।
ਦੇਵੇ। ਅਰੇ ਉੱਥੇ ਜਾਣਾ ਬੋਟ ਦਾ ਜਦੋਂ ਕੁਦਰਤੀ ਇੱਕ ਲੋਕੀ ਉਹ ਤਾਂ ਨਹੀਂ ਦੇਖਦੇ ਨਾ।
ਇਹ ਸੱਚੀ ਗੱਲ ਹੈ ਨਾ ਬਾਈ ਵੀ ਮੈਂ ਨਹੀਂ ਚੜ੍ਹਦੀ ਸੀ।
ਨਹੀਂ ਚੜ੍ਹਦੀ।
ਮੇਰੇ ਮੁੰਡੇ ਮੇਰੇ ਮੁੰਡੇ ਨੇ ਵੀ ਮੈਨੂੰ ਧੱਕੇ ਨਾਲ ਬਿਠਾਤਾ, ਮੈਂ ਗਲਤੀ
ਨਹੀਂ ਚੜ੍ਹਦੀ। ਉਹ ਮੈਂ ਦੱਸਦੀ ਹਾਂ, ਨਹੀਂ।
ਕਿਰਨਾ ਨਾਲ ਵਾਲੀ ਦੀ ਗੱਲ ਗੁੱਲ ਵੀ ਸੁਣ ਲੈ ਕੋਈ। ਉਹਨੂੰ ਮਸਾਂ ਤਾਂ ਕੋਈ ਗੱਲ ਯਾਦ ਆਉਂਦੀ ਹੈ, ਜਦੋਂ ਬੋਲਣ ਲੱਗਦੀ ਹੈ ਤੁਸੀਂ ਉਹਨੂੰ ਫੇਰ ਚੁੱਪ ਕਰਾ ਦਿੰਦੇ ਹੋ, ਦੱਸ।
ਇੱਕ ਭੈਣ ਇੱਕ ਥਾਂ ਤੋਂ ਇਹਨਾਂ ਨੂੰ ਪੱਤਣ ਤੋਂ ਬਿਠਾਇਆ, ਇਹ ਆ ਗਈਆਂ ਭੈਣ ਦੂਜੀਆਂ ਜਿਹੜੀਆਂ
ਮੈਂ ਕਿਹਾ ਮੈਨੂੰ ਤਾਰ ਦੋ ਇੱਥੇ ਜਿੱਥੇ ਰਾਸ਼ਨ
ਫਿਰ ਉਹਨਾਂ ਨੇ ਕਿਸ਼ਤੀ ਘੁਮਾ ਕੇ ਲਿਆਂਦੀ, ਫਿਰ ਕਿਰਨਾਂ ਨੂੰ ਧੱਕੇ ਨਾਲ ਦੁਬਾਰੇ ਬਿਠਾਇਆ ਗਿਆ। ਕਿਰਨਾ ਨਹੀਂ ਬਹਿੰਦੀ ਸੀ, ਕਹਿੰਦੀ ਮੈਂ ਡਰ
ਮੇਰੇ ਹੱਥ ਕੇ।
ਅਸੀਂ ਤਾਂ ਕਹੀ ਜਾਂਦੇ, ਤੁਸੀਂ ਉੱਥੇ ਗੇੜੇ ਕੱਢਦੇ ਫਿਰਦੇ ਸੀ ਕਿਸ਼ਤੀਆਂ 'ਤੇ। ਉਹਨਾਂ ਨੇ ਕਿਸ਼ਤੀ ਘੁਮਾ ਕੇ ਲਿਆਂਦੀ ਤੇ ਕਿਰਨਾਂ ਨੂੰ ਬਿਠਾ ਤਾ। ਹੋਰ ਕਿਰਨਾਂ ਤਾਂ ਵਿੱਚ ਚੜ੍ਹਦੀ ਨਹੀਂ ਸੀ, ਉਹ ਤਾਂ ਕਿਸੇ ਨੇ ਚੱਕਿਆ ਕਿਰਨਾਂ ਨੂੰ ਫੜ ਕੇ ਬਸ ਬਿਠਾ ਤਾ। ਕਿਰਨਾਂ ਹਲਕੀ ਜਿਹੀ ਤਾਂ ਹੈਗੀ ਆ ਵਿਚਾਰੀ, ਪਾਈਏ ਦੀ ਤਾਂ ਹੈਗੀ ਆ ਇਹ। ਚੱਕ ਤਾਂ ਹੁਣ ਕਿਸੇ ਨੇ ਚੱਕ ਕੇ ਰੱਖਤੀ ਹੋਣੀ ਆ ਕਿਸ਼ਤੀ 'ਚ।